The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
15 ਨਵੰਬਰ 2024 ਦਿਨ ਸ਼ੁੱਕਰਵਾਰ, ਮੱਘਰ ਮਹੀਨੇ ਦੀ 1 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਇਹ ਨਾਮਵਰ ਡੀਲਰਸ਼ਿਪ ਚਲਾਉਂਦੇ ਆ ਤੇ ਨਾਲ ਹੀ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਉਪਲਬਧ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ Canada ਦੇ ਵਿੱਚ ਜਿਹੜੀ ਇੰਮੀਗਰੇਸ਼ਨ ਤੇ ਸਖਤੀ ਹੋਈ ਆ, ਉਹਦਾ ਘਰਾਂ ਤੇ ਕੀ ਪ੍ਰਭਾਵ ਪਊਗਾ, ਹਾਊਸਿੰਗ ਸਪਲਾਈ ਤੇ ਕੀ ਪ੍ਰਭਾਵ ਪਊਗਾ, ਅਮਰੀਕਾ ਦੇ ਵਿੱਚ ਅੱਜ ਫੈਡਰਲ ਰਿਜ਼ਰਵ ਜਿਹੜਾ ਆ ਉਹਦੇ ਚੇਅਰਮੈਨ ਨੇ ਕੀ ਗੱਲ ਆਖੀ ਆ, ਤੇ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ Canada ਪੋਸਟ ਦੀ, ਜਿਨ੍ਹਾਂ ਦੀ ਸਟ੍ਰਾਈਕ ਸ਼ੁਰੂ ਹੋ ਗਈ ਆ, Canada ਰੈਵਨਿਊ ਏਜੰਸੀ ਦੀ, ਜਿਨ੍ਹਾਂ ਨੇ 600 ਦੇ ਕਰੀਬ ਕਰਮਚਾਰੀ ਜਿਹੜੇ ਆ ਉਹ ਕੱਢਣੇ ਆ, ਤੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਸਟੂਡੈਂਟਸ ਨੂੰ ਦਿੱਤੀਆਂ ਜਾਅਲੀ ਚਿੱਠੀਆਂ ਦੀ, ਤੇ ਅਖੀਰ ਦੇ ਵਿੱਚ ਪੁਤਨ ਅਤੇ ਜਰਮਨੀ ਦੇ ਆਗੂ ਸ਼ੋਲਜ਼ ਦੀ ਆਪਸ ਵਿੱਚ ਹੋਈ ਗੱਲਬਾਤ ਦੀ, ਜਿਸ ਤੋਂ ਯੂਕਰੇਨ ਦੇ ਰਾਸ਼ਟਰਪਤੀ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਆਪ ਸਭ ਨੂੰ ਸਾਡੇ ਸਾਰੇ ਸਟਾਫ ਵੱਲੋਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਇਸ ਦਿਨ ਇਹੀ ਮੰਗ ਕਰਾਂਗੇ ਕਿ ਜਿੱਥੇ ਬਾਬੇ ਨਾਨਕ ਦਾ ਉਪਦੇਸ਼ ਹੈ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਦੇ ਨਾਲ ਨਾਲ ਸਮੁੱਚੀ ਕੌਮ ਨੂੰ ਬਾਬਰ ਨੂੰ ਜਾਬਰ ਕਹਿਣ, ਨਿਮਾਣੇ ਨਿਤਾਣੇ ਦੇ ਨਾਲ ਤੇ ਖੁਦ ਲਈ ਖੜ੍ਹਨ ਦਾ ਬਲ ਬਖਸ਼ੇ। ਖਬਰਾਂ ਦੀ ਸ਼ੁਰੂਆਤ ਕਰੀਏ। ਖਬਰਾਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਖਬਰ ਇਸ ਵੇਲੇ ਆ ਰਹੀ ਆ, ਉਹ ਇਹ ਹੈ ਕਿ ਇੰਮੀਗਰੇਸ਼ਨ ਦਾ ਪੱਧਰ Canada ਦੇ ਵਿੱਚ ਘਟਾ ਦਿੱਤਾ ਗਿਆ। ਜਿਹੜੀ ਮੌਜੂਦਾ ਸਰਕਾਰ ਆ, ਉਹਨੇ 20% ਤੱਕ ਕਟੌਤੀ ਕਰ ਦਿੱਤੀ ਹੈ ਤੇ ਇਹਦੇ ਨਾਲ ਗਾਹਾਂ ਹਾਊਸਿੰਗ ਸਪਲਾਈ ਦੇ ਉੱਤੇ ਕਾਫੀ ਫਰਕ ਪੈਣਾ। ਜਿਹੜੇ ਪਾਰਲੀਮੈਂਟਰੀ ਬਜਟ ਆਫੀਸਰ ਆ, ਸਰਕਾਰੀ ਅਧਿਕਾਰੀ ਆ, ਉਹਨਾਂ ਨੇ ਅੰਦਾਜ਼ਾ ਲਾ ਕੇ ਦੱਸਿਆ ਕਿ 2030 ਤੱਕ ਹਾਊਸਿੰਗ ਸਪਲਾਈ ਦਾ ਜਿਹੜਾ ਗੈਪ ਆ, ਉਹਨੇ ਘਟ ਕੇ ਤਕਰੀਬਨ ਅੱਧਾ ਰਹਿ ਜਾਣਾ ਆ, ਕਿਉਂਕਿ ਜਦੋਂ ਲੋਕ ਘੱਟ ਆਉਣੇ ਆ ਤਾਂ ਜ਼ਾਹਰ ਹੈ ਕਿ ਘਰਾਂ ਦੀ ਲੋੜ ਵੀ ਘੱਟ ਪੈਣੀ ਆ। ਸੋ ਜਿਹੜਾ ਗੈਪ ਸੀਗਾ, ਜਿੰਨੇ ਘਰ ਚਾਹੀਦੇ ਆ ਤੇ ਜਿੰਨੇ ਘਰ Canada ਵਿੱਚ ਹੈਗੇ ਆ, ਉਹ ਗੈਪ ਜਿਹੜਾ 2030 ਤੱਕ ਉਹ ਕਹਿੰਦੇ ਅੱਧਾ ਰਹਿ ਜਾਣਾ ਆ, ਕਿਉਂਕਿ 2025, 2026 ਅਤੇ ਗਾਹਾਂ ਜਦੋਂ ਇਹ ਇੰਮੀਗਰੇਸ਼ਨ ਦੇ ਨੰਬਰ ਘਟੇ ਹੋਏ ਆਉਣੇ ਆ ਤਾਂ ਉਹਦੇ ਨਾਲ Canada ਦੀ ਆਬਾਦੀ ਵਧਣ ਦੀ ਬਜਾਏ ਘਟਣੀ ਆ। ਉਹ ਕਹਿੰਦੇ ਵੀ ਕਿਉਂਕਿ ਇੱਥੇ ਬੱਚੇ ਜਿਹੜੇ ਆ ਉਹ ਬਹੁਤ ਘੱਟ ਪੈਦਾ ਹੋ ਰਹੇ ਆ, ਇਮੀਗ੍ਰੈਂਟ ਦੇ ਲੈਵਲਸ ਜਿਹੜੇ ਘੱਟ ਜਾਣੇ ਆ ਤੇ ਉਹਦੇ ਨਾਲ ਜਿਹੜਾ ਆਬਾਦੀ ਦਾ ਵਾਧਾ ਆ, ਵਾਧਾ ਦਰ ਆ, ਉਹ ਵੀ ਘੱਟ ਜਾਣੀ ਆ ਤੇ ਨਾਲ ਦੀ ਨਾਲ ਘੱਟ ਘਰਾਂ ਦੀ ਲੋੜ ਪੈਣੀ ਆ। ਸੋ ਇਸ ਵੇਲੇ ਜਿਹੜੀ ਵੱਡੀ ਸਮੱਸਿਆ ਸੀ ਵੀ ਘਰ ਮਹਿੰਗੇ ਬਹੁਤ ਹੋ ਰਹੇ ਆ, ਕਿਉਂਕਿ ਘਰ ਬਣ ਥੋੜ੍ਹੇ ਰਹੇ ਆ, ਡਿਮਾਂਡ ਜਿਹੜੀ ਉਹਨਾਂ ਦੀ ਜ਼ਿਆਦਾ ਆ। ਸੋ ਜਦੋਂ ਡਿਮਾਂਡ ਘੱਟ ਗਈ ਤਾਂ ਫਿਰ ਘਰਾਂ ਦੀ ਸਪਲਾਈ ਕੰਟਰੋਲ ਵਿੱਚ ਆ ਜਾਣੀ ਆ ਤੇ ਜਿਹਦੇ ਨਾਲ ਉਹ ਕਹਿੰਦੇ ਅੱਧੀ ਸਮੱਸਿਆ ਦਾ ਹੱਲ ਹੋ ਜਾਣਾ ਜੀ। ਇਸ ਦੇ ਨਾਲ ਹੀ ਜਿਹੜੀ ਵਿਆਜ ਦਰਾਂ ਬਾਰੇ ਗੱਲ ਚੱਲ ਰਹੀ ਆ, ਹੁਣ ਆਪਾਂ ਸਾਰੇ ਜਾਣਦੇ ਹਾਂ ਵੀ Canada ਕਈ ਵਾਰੀ ਇਹ ਗੱਲ ਕਹਿ ਚੁੱਕਾ ਕਿ ਅਗਲੇ ਸਾਲ ਦੇ ਅੱਧ ਤੱਕ ਵਿਆਜ ਦਰਾਂ ਜਿਹੜੀਆਂ ਕਾਫੀ ਘੱਟ ਜਾਣੀਆਂ ਆ। ਇਕੋਨਮੀ ਨੂੰ ਚਲਾਉਣ ਵਾਸਤੇ, GDP ਨੂੰ ਸਟਰੋਂਗ ਕਰਨ ਲਈ ਵਿਆਜ ਦਰਾਂ ਘਟਾਉਣੀਆਂ ਪੈਣੀਆਂ ਆ। ਪਰ ਦੂਜੇ ਪਾਸੇ ਅਮਰੀਕਾ ਵਾਲੇ ਜਿਹੜੇ ਆ ਉਹ ਹੋਰ ਸੁਰਾਂ ਕੱਢ ਰਹੇ ਆ। ਪਹਿਲਾਂ ਤਾਂ ਅਮਰੀਕਨ ਫੈਡਰਲ ਰਿਜ਼ਰਵ ਵੀ ਇਹੀ ਕਹਿ ਰਿਹਾ ਸੀ ਕਿ ਇਕੋਨਮੀ ਨੂੰ ਚਲਾਉਣ ਵਾਸਤੇ ਆਪਾਂ ਹੌਲੀ ਹੌਲੀ ਕਰਕੇ ਕੱਟ ਲਾਈ ਜਾਣੇ ਆ, ਵਿਆਜ ਦਰ ਘਟਾਉਣੀ ਆ। ਪਰ ਅੱਜ ਫੈਡਰਲ ਰਿਜ਼ਰਵ ਦੇ ਜਿਹੜੇ ਚੇਅਰਮੈਨ ਨੇ ਜੀ, ਜੈਰਮੀ ਪਾਵਲ, ਉਹ ਕਹਿੰਦੇ ਸਾਨੂੰ ਵਿਆਜ ਦਰਾਂ ਘਟਾਉਣ ਦੀ ਕੋਈ ਕਾਹਲ ਨਹੀਂ ਹੈਗੀ। ਉਹਦਾ ਕਾਰਨ ਇਹ ਦੱਸਿਆ ਕਿ ਅਮਰੀਕਾ ਦੇ ਵਿੱਚ ਇਨਫਲੇਸ਼ਨ ਰੇਟ ਆ ਉਹ ਕਹਿੰਦੇ ਵੀ ਵੱਧ ਸਕਦਾ ਆ ਟਰੰਪ ਸਰਕਾਰ ਦੀ ਤਬਦੀਲੀ ਦੇ ਕਾਰਨ। ਉਹ ਕਹਿੰਦੇ ਇਕੋਨਮੀ ਤੁਰ ਸਕਦੀ ਆ, ਇਕੋਨਮੀ ਤੁਰੀ ਤਾਂ ਲੋਕਾਂ ਨੇ ਪੈਸੇ ਖਰਚਣੇ ਆ, ਪੈਸੇ ਖਰਚਣ ਦੇ ਨਾਲ ਇਨਫਲੇਸ਼ਨ ਰੇਟ ਵਧਣਾ, ਤੇ ਜੇ ਇਨਫਲੇਸ਼ਨ ਰੇਟ ਵਧਿਆ ਤਾਂ ਫਿਰ ਉਹਨੂੰ ਕੰਟਰੋਲ ਕਰਨ ਦੇ ਵਾਸਤੇ ਵਿਆਜ ਦਰਾਂ ਜਿਹੜੀਆਂ ਉਹ ਘਟਾਈਆਂ ਨਹੀਂ ਜਾ ਸਕਦੀਆਂ। ਸੋ ਇਸ ਵਾਸਤੇ ਉਹ ਕਹਿੰਦੇ ਵੀ ਅਸੀਂ ਕੋਈ ਕਾਹਲੀ ਵਿੱਚ ਨਹੀਂ ਹੈਗੇ ਕਿ ਇੰਟਰਸਟ ਰੇਟ ਘਟਾਈਏ। ਅਮਰੀਕਾ ਦੇ ਵਿੱਚ ਵੈਸੇ ਵੀ ਲੰਮੀਆਂ ਮੌਰਗੇਜਸ ਹੁੰਦੀਆਂ, 25-30 ਸਾਲ ਦੀ ਮੌਰਗੇਜ ਆ, ਰੀਨਿਊ ਕਰਾਉਣ ਦੀ ਨਹੀਂ ਲੋੜ ਨਹੀਂ ਪੈਂਦੀ। ਸੋ ਗੱਲ ਹੁਣ ਇੱਥੇ ਆ ਕੇ ਖੜ੍ਹ ਜਾਂਦੀ ਹੈ ਵੀ ਜੇ ਅਮਰੀਕਾ ਵਿਆਜ ਦਰਾਂ ਨਹੀਂ ਘਟਾਉਂਦਾ ਹੈਗਾ ਜਾਂ ਕਾਹਲ ਨਹੀਂ ਦਿਖਾਉਂਦਾ ਤਾਂ Canada ਕਿੰਨਾ ਕੁ ਚਿਰ ਵਿਆਜ ਦਰਾਂ ਆਪਣੇ ਸਿਰ ਦੇ ਉੱਤੇ ਘਟਾ ਲਊਗਾ? ਕਿਉਂਕਿ ਜੇਕਰ Canada ਵਿਆਜ ਦਰਾਂ ਘਟਾਉਂਦਾ ਆ ਅਮਰੀਕਾ ਤੋਂ ਬਿਨਾਂ ਤਾਂ ਇਹਦੇ ਨਾਲ ਕੈਨੇਡੀਅਨ ਡਾਲਰ ਕਮਜ਼ੋਰ ਹੁੰਦਾ ਆ। ਸੋ ਇਹ Canada ਦੇ ਵਾਸਤੇ ਚੈਲੰਜ ਖੜ੍ਹਾ ਹੋ ਜਾਣਾ ਜੀ ਵੀ ਜੇਕਰ ਅਮਰੀਕਾ ਨੇ ਵਿਆਜ ਦਰਾਂ ਨਹੀਂ ਘਟਾਈਆਂ ਤਾਂ Canada ਉਹਨਾਂ ਤੋਂ ਬਿਨਾਂ ਵਿਆਜ ਦਰਾਂ ਘਟਾਵੇ, ਇਹਦੇ ਕਾਫੀ ਜਿਹੜੇ ਡੂੰਘੇ ਅਸਰ ਪੈਣੇ ਆ। ਦੂਜੇ ਪਾਸੇ ਅਮਰੀਕਾ ਦੇ ਵਿੱਚ ਅੱਜ ਸਟਾਕ ਮਾਰਕੀਟ ਵੀ ਡਿੱਗੀ ਆ, ਜਿਹੜੀ ਕਿ ਦੱਸਦੇ ਆ ਕਿ ਪਿਛਲੇ 2 ਮਹੀਨਿਆਂ ਦੇ ਵਿੱਚ S&P index ਜਿਹੜਾ ਪਹਿਲੀ ਵਾਰੀ ਇਹ ਇੰਨਾ ਡਿੱਗਿਆ। ਉਹਦਾ ਕਾਰਨ ਕੀ ਹੈ ਕਿ ਜਿਹੜੇ ਅਮਰੀਕਾ ਦੇ ਨਵੇਂ ਸਿਹਤ ਸੰਬੰਧੀ ਆਗੂ ਬਣਾਏ ਗਏ ਆ, ਰਾਬਰਟ ਐਫ ਕੈਨੇਡੀ ਜੂਨੀਅਰ, ਉਹ ਐਂਟੀ ਵੈਕਸੀਨ ਆ। ਸੋ ਉਹ ਕਈ ਤਰ੍ਹਾਂ ਦੇ ਜਿਹੜੇ ਵੈਕਸੀਨ ਆ ਕੋਵਿਡ ਨਾਲ ਸੰਬੰਧਿਤ ਜਾਂ ਹੋਰ ਛੋਟੇ ਬੱਚਿਆਂ ਨੂੰ ਲੱਗਦੇ ਆ, ਉਹਨਾਂ ਦੇ ਵਿਰੋਧੀ ਆ। ਇਸ ਕਰਕੇ ਉਹ ਡਰੱਗ ਮੇਕਰ ਕੰਪਨੀ ਜਿਹੜੀਆਂ ਕਿ ਵੈਕਸੀਨ ਤਿਆਰ ਕਰਦੀਆਂ, ਉਹਨਾਂ ਦੇ ਸਟਾਕ ਡਿੱਗ ਪਏ, ਜਿਹਨਾਂ ਵਿੱਚ ਫਾਈਜ਼ਰ, ਮੋਡਰਨਾ ਵਗੈਰਾ ਸ਼ਾਮਲ ਆ। ਉਹਨਾਂ ਦੇ ਇਸ ਫੈਸਲੇ ਤੋਂ, ਉਹਨਾਂ ਨੂੰ ਨਿਯੁਕਤ ਕਰਨ ਦੇ ਫੈਸਲੇ ਤੋਂ ਅਮਰੀਕਾ ਦੇ ਡਾਕਟਰੀ ਭਾਈਚਾਰੇ ਵਿੱਚ ਵੀ ਹਾਹਾਕਾਰ ਮੱਚੀ ਹੋਈ ਆ। ਉਹ ਕਹਿੰਦੇ ਵੀ ਜੋ ਖੋਜਾਂ ਹੋਈਆਂ ਆ ਉਹਦੇ ਹਿਸਾਬ ਦੇ ਨਾਲ ਇਹ ਦਵਾਈਆਂ ਦਿੱਤੀਆਂ ਜਾਂਦੀਆਂ ਆ। ਜਿਹੋ ਜਿਹੀਆਂ ਗੱਲਾਂ ਟਰੰਪ ਵੱਲੋਂ ਨਿਯੁਕਤ ਕੈਨੇਡੀ ਕਰ ਰਹੇ ਆ, ਜਿਨ੍ਹਾਂ ਦੇ ਕੋਲ ਹੁਣ ਸਿਹਤ ਮਹਿਕਮਾ ਹੋਣਾ, ਵੀ ਉਹਦੇ ਨਾਲ ਤਾਂ ਅਮਰੀਕਨਾਂ ਦੀ ਸਿਹਤ ਦਾ ਬਹੁਤ ਨੁਕਸਾਨ ਹੋਊਗਾ, ਵੀ ਇਹ ਜਿਹੜੀਆਂ ਗੱਲਾਂ ਬਾਤਾਂ ਕਰ ਰਹੇ ਆ ਉਹ ਅਮਰੀਕਾ ਨੂੰ 100 ਸਾਲ ਪਿੱਛੇ ਸਿੱਟ ਦੇਣਗੀਆਂ ਜੀ। ਸੋ ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੀ, ਤਾਂ Canada ਵਿੱਚ ਇੰਟਰਨੈਸ਼ਨਲ ਸਟੂਡੈਂਟਸ ਲਈ ਨਵੇਂ ਕਾਨੂੰਨ ਜਿਹੜੇ ਆ, ਨਵੇਂ ਅਸੂਲ ਆ, ਉਹ ਲਾਗੂ ਹੋ ਗਏ ਆ। ਇਹਦੇ ਵਿੱਚ ਇੱਕ ਤਾਂ ਇਹ ਗੱਲ ਕੀਤੀ ਗਈ ਹੈ ਕਿ ਜਿਹੜੇ ਐਲੀਜੀਬਲ ਸਟੂਡੈਂਟਸ ਨੇ, ਇੰਟਰਨੈਸ਼ਨਲ ਸਟੂਡੈਂਟ ਜਿਹਨਾਂ ਕੋਲ ਸਟੱਡੀ ਪਰਮਿਟ ਹੈਗਾ, ਉਹ 24 ਘੰਟੇ ਹਫ਼ਤੇ ਦੇ ਹੁਣ ਕੰਮ ਕਰ ਸਕਣਗੇ। ਸੋ ਜਿਹੜੀ 20 ਘੰਟੇ ਦੀ ਮਿਆਦ ਆ ਉਹ 24 ਘੰਟੇ ਹੋ ਗਈ ਆ। ਤਿੰਨ ਫੁੱਲ ਸ਼ਿਫਟਾਂ ਜਿਹੜੀਆਂ ਉਹ 8-8 ਘੰਟੇ ਦੀਆਂ ਲਾ ਸਕਣਗੇ। ਤੇ ਇਹਦੇ ਨਾਲ ਇਹ ਕਰ ਦਿੱਤਾ ਗਿਆ ਕਿ ਜੇਕਰ ਕਿਸੇ ਸਟੂਡੈਂਟ ਨੇ ਆਪਣਾ ਇੰਸਟੀਚਿਊਸ਼ਨ ਬਦਲਣਾ, ਕੋਈ ਅੰਤਰਰਾਸ਼ਟਰੀ ਵਿਦਿਆਰਥੀ, ਉਹਨੇ ਆਪਣੀ ਕਾਲਜ ਯੂਨੀਵਰਸਿਟੀ ਬਦਲਣੀ ਆ, ਤਾਂ ਅੱਗੇ ਪਹਿਲਾਂ ਵਾਂਗੂ ਨਹੀਂ ਵੀ ਚੱਕ ਕੇ ਤੁਸੀਂ ਦਾਖਲਾ ਲੈ ਲਿਆ, ਹੁਣ ਦੁਬਾਰਾ ਤੋਂ ਸਟੱਡੀ ਪਰਮਿਟ ਵਾਸਤੇ ਅਪਰੂਵਲ ਲੈਣੀ ਪਊਗੀ। ਸੋ ਮਤਲਬ ਕਿ ਦੁਬਾਰਾ ਪ੍ਰੋਸੈਸ ਵਿੱਚੋਂ ਲੰਘਣਾ ਪਊਗਾ। ਜਿਹੜਾ ਨਵਾਂ ਸਟੱਡੀ ਪਰਮਿਟ ਹੈਗਾ ਉਹ ਸਰਕਾਰ ਅਪਰੂਵ ਕਰੂਗੀ, ਫੇਰ ਜਾ ਕੇ ਤੁਹਾਡਾ ਕਾਲਜ ਜਾਂ ਯੂਨੀਵਰਸਿਟੀ ਚੇਂਜ ਹੋ ਸਕਦੀ ਆ। ਸੋ ਕਾਫੀ ਸਖਤੀਆਂ ਕੀਤੀਆਂ ਜਾ ਰਹੀਆਂ। ਇਹਦੇ ਨਾਲ ਜਿਹੜੇ ਜਾਅਲੀ ਸਟੂਡੈਂਟ ਪਰਮਿਟ ਇਸ਼ੂ ਹੋ ਰਹੇ ਸੀਗੇ, ਕਈ ਕਾਲਜ ਹੈ ਵੀ ਨਹੀਂ, ਉਹਨਾਂ ਦੀਆਂ ਚਿੱਠੀਆਂ ਜਿਹੜੀਆਂ ਉਹ ਜਾਰੀ ਹੋਈਆਂ ਸੀ, ਕਈ ਉਹਨਾਂ ਦੇ ਉੱਤੇ ਆ ਵੀ ਗਏ Canada. ਬੀਤੇ ਵਿੱਚ ਬਹੁਤ ਵੱਡਾ ਫਰਾਡ ਜਿਹੜਾ ਲੱਭਾ ਸੀਗਾ, ਸਰਕਾਰ ਚੈੱਕ ਕਰਨ ਲੱਗ ਪਈ ਵੀ ਜਿਹੜਾ ਕਾਲਜ ਯੂਨੀਵਰਸਿਟੀ ਸਟੂਡੈਂਟ ਪਰਮਿਟ ਦਿੰਦਾ ਵੀ ਉਹ ਸਹੀ ਹੈ ਜਾਂ ਨਹੀਂ। ਸੋ ਉਹਦੇ ਵਿੱਚ ਹੁਣ ਇਹ ਦੱਸਿਆ ਗਿਆ ਕਿ 5 ਲੱਖ ਦੇ ਕਰੀਬ ਜਿਹੜੇ ਸਟੂਡੈਂਟ ਪਰਮਿਟ ਐਕਸੈਪਟ ਕੀਤੇ ਗਏ ਸੀ, ਉਹਨਾਂ ਵਿੱਚੋਂ 93% ਸਹੀ ਆ, 7% ਵਿੱਚ ਜਾਅਲੀ ਵੀ ਆ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਗਲਤੀ ਹੋਈ ਹੋਈ ਆ। ਤੇ ਇਹਨਾਂ ਵਿੱਚੋਂ 10,000 ਦੇ ਕਰੀਬ ਜਿਹੜੇ ਸਟੂਡੈਂਟ ਪਰਮਿਟ ਆ ਤੇ ਜਿਹੜੀਆਂ ਚਿੱਠੀਆਂ ਜਾਰੀ ਕੀਤੀਆਂ ਹੋਈਆਂ ਆ, ਉਹ ਜਾਅਲੀ ਨਿਕਲੀਆਂ ਆ। ਮਤਲਬ ਕਿ ਕਾਲਜ ਯੂਨੀਵਰਸਿਟੀਆਂ ਨੇ ਜਾਂ ਫਰਾਡ ਕੀਤਾ ਆ ਤੇ ਜਾਂ ਫਿਰ ਕਾਲਜ ਯੂਨੀਵਰਸਿਟੀਆਂ ਹੈ ਹੀ ਨਹੀਂ। ਉਹ ਜਾਅਲੀ ਚਿੱਠੀਆਂ ਭੇਜ ਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਥੇ ਲਿਆਂਦਾ ਜਾਣਾ ਸੀਗਾ ਤੇ ਜਿਹੜਾ ਕਿ ਇੱਥੇ ਆ ਕੇ ਮੁੜ ਕਾਲਜ ਯੂਨੀਵਰਸਿਟੀ ਲੱਭਣੇ ਨਹੀਂ ਸੀਗੇ। ਸੋ ਇੱਕ ਤਰੀਕੇ ਨਾਲ ਉਹਨਾਂ ਨਾਲ ਵੀ ਧੋਖਾ ਹੋਣਾ ਸੀਗਾ ਤੇ Canada ਦੇ ਵਿੱਚ 10,000 ਵਾਧੂ ਬੰਦਾ ਆ ਜਾਣਾ ਸੀ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਇੰਮੀਗਰੇਸ਼ਨ ਮਹਿਕਮੇ ਦੇ ਵਿੱਚ ਚੱਲ ਰਹੀਆਂ ਆ। ਪਰ ਇੰਮੀਗਰੇਸ਼ਨ ਦੇ ਮੰਤਰੀ ਮਾਰਕ ਮਿਲਰ ਕਹਿੰਦੇ ਆ ਵੀ ਅਸੀਂ ਜਿਹੜੀ ਆ ਸਖਤੀ ਤੋਂ ਸਖਤੀ ਕਰਨ ਜਾ ਰਹੇ ਆ। ਅਸੀਂ Canada ਸਰਕਾਰ ਵੱਲੋਂ ਇਹ ਯਕੀਨੀ ਬਣਾਉਣਾ ਚਾਹੁੰਦੇ ਆ ਵੀ ਇੱਥੇ ਜਿਹੜੀ ਆ ਹੁਣ ਕਾਮਿਆਂ ਦੀ ਘਾਟ ਇੰਨੀ ਨਹੀਂ ਹੈਗੀ। ਸੋ ਇਸ ਕਰਕੇ ਅਸੀਂ ਬਿਜ਼ਨਸ ਨੂੰ ਵੀ ਕਹਿੰਦੇ ਆ ਕਿ ਉਹ ਸਸਤੀ ਲੇਬਰ ਲੱਭਣੀ ਬੰਦ ਕਰ ਦੇਣ ਤੇ ਹੁਣ ਸਹੀ ਰੇਟ ਦੇ ਉੱਤੇ ਜਿਹੜੇ ਲੋਕਲ ਕਾਮੇ ਉਹਨਾਂ ਨੂੰ ਹਾਇਰ ਕਰਨਾ ਸ਼ੁਰੂ ਕਰਨ। ਹੁਣ ਇਹ ਨਾ ਸੋਚੋ ਵੀ ਬਾਹਰਲਾ ਕਾਮਾ ਮੈਨੂੰ ਜਿਹੜਾ ਜੀ ਉਹ ਮਿਨੀਮਮ ਵੇਜ 'ਤੇ ਮਿਲ ਜਾਊਗਾ, ਤੇ ਜੇ ਨਹੀਂ ਮਿਲਦਾ ਤਾਂ ਤਨਖਾਹ ਵਧਾ ਦਿਓ, ਤਨਖਾਹ ਵਧਾ ਕੇ ਜਿਹੜਾ ਕੈਨੇਡੀਅਨ ਕਾਮਾ ਹੈ ਉਹਨੂੰ ਲੱਭਣ ਦੀ ਕੋਸ਼ਿਸ਼ ਕਰੋ। ਤੇ ਜਿਹੜੇ ਛੋਟੇ ਵਪਾਰ ਨੇ, ਬਿਜ਼ਨਸ ਨੇ, ਜਿਹੜੇ ਕਿ ਪਹਿਲਾਂ ਮਿਨੀਮਮ ਵੇਜ ਦੇ ਉੱਤੇ ਕੰਮ ਕਰਾਉਂਦੇ ਰਹੇ ਆ, ਉਹ ਕਹਿੰਦੇ ਵੀ ਇਹਦੇ ਨਾਲ ਮਹਿੰਗਾਈ ਵੱਧ ਜਾਣੀ ਆ। BC ਵਿੱਚ ਤਾਂ ਰੈਸਟੋਰੈਂਟ ਐਸੋਸੀਏਸ਼ਨ ਇੱਥੋਂ ਤੱਕ ਕਹਿ ਦਿੱਤਾ ਵੀ ਜੇਕਰ ਸਾਨੂੰ ਮਹਿੰਗੇ ਮੁੱਲ ਦੇ ਉੱਤੇ ਕਾਮੇ ਰੱਖਣੇ ਪਏ ਤਾਂ ਫਿਰ ਜਿਹੜਾ $10 ਵਾਲਾ ਬਰਗਰ ਆ ਉਹ $30 ਦਾ ਹੋ ਜਾਣਾ, ਵੀ ਐਂਡ ਆਫ ਦਾ ਘੁੰਮ ਘੁਮਾ ਕੇ ਗੱਲ ਤਾਂ ਫਿਰ ਲੋਕਾਂ ਦੇ ਉੱਤੇ ਹੀ ਆਉਣੀ ਆ। ਸੋ ਦੇਖਦੇ ਹਾਂ ਵੀ ਇੱਧਰ ਵੀ ਗੱਲ ਕਿਸ ਦਿਸ਼ਾ ਵੱਲ ਜਾਂਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਪੋਸਟ ਦੀ। ਸਾਡਾ ਡਾਕ ਵਿਭਾਗ, ਉਹਦੇ 55,000 ਦੇ ਕਰੀਬ ਯੂਨੀਅਨਾਈਜ਼ਡ ਕਰਮਚਾਰੀ ਅੱਜ ਹੜਤਾਲ ਤੇ ਚਲੇ ਗਏ ਆ। ਇਸ ਸੰਬੰਧੀ ਉਹਨਾਂ ਦੀ ਨੈਗੋਸ਼ੀਏਸ਼ਨ ਜਿਹੜੀ ਆ ਆਪਣੇ EMPLOYER ਨਾਲ ਚੱਲ ਰਹੀ ਸੀਗੀ ਯੂਨੀਅਨ ਦੀ, ਜਿਹੜੀ ਯੂਨੀਅਨ ਇਹਨਾਂ ਨੂੰ ਰਿਪਰੈਜ਼ੈਂਟ ਕਰਦੀ ਆ Canadian Union of Postal Workers, ਉਹ ਕਹਿੰਦੇ ਵੀ ਗੱਲ ਸਾਡੀ ਨੇਪਰੇ ਨਹੀਂ ਚੜ੍ਹਨ ਕਰਕੇ ਅਸੀਂ ਫਿਰ ਅਲਟੀਮੇਟਮ ਦਿੱਤਾ ਸੀਗਾ ਹੜਤਾਲ ਦਾ ਤੇ ਉਹ ਹੁਣ ਪੂਰਾ ਹੋ ਗਿਆ। ਸ਼ੁੱਕਰਵਾਰ ਵੱਡੇ ਤੜਕੇ ਤੋਂ Canada ਪੋਸਟ ਦੇ ਜਿਹੜੇ ਕਰਮਚਾਰੀ ਆ ਪੂਰੇ Canada ਭਰ ਵਿੱਚ ਹੜਤਾਲ ਤੇ ਚਲੇ ਗਏ ਆ। ਇਹਦਾ ਮਤਲਬ ਇਹ ਆ ਵੀ ਚਿੱਠੀਆਂ ਨਾ ਜਾਣੀਆਂ ਤੇ ਨਾ ਆਉਣੀਆਂ। ਸੋ ਜਿਹੜੇ Canada ਦੇ ਲੇਬਰ ਮਿਨਿਸਟਰ ਨੇ ਸਟੀਵਨ ਮਕੈਨਨ, ਉਹਨਾਂ ਨੇ ਕਿਹਾ ਵੀ ਅਸੀਂ ਇਸ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਨੀ, ਅਸੀਂ ਇਹ ਗੱਲਬਾਤ ਟੇਬਲ ਦੇ ਉੱਤੇ ਸੁਲਝਾਉਣ ਦੇ ਵਾਸਤੇ ਯਤਨ ਕਰਾਂਗੇ, ਕੋਸ਼ਿਸ਼ਾਂ ਕਰਾਂਗੇ ਵੀ ਸਿਰੇ ਚੜ੍ਹਨ। ਪਰ ਜਿਵੇਂ ਬੀਤੇ ਦੇ ਵਿੱਚ ਰੇਲਵੇ ਦੀ ਹੜਤਾਲ ਲੇਬਰ ਮਿਨਿਸਟਰ ਦੇ ਦਖਲ ਦੇ ਨਾਲ ਅਤੇ ਪੋਰਟਾਂ ਦੀ, ਬੰਦਰਗਾਹਾਂ ਦੀ ਹੜਤਾਲ ਲੇਬਰ ਮਿਨਿਸਟਰ ਦੇ ਦਖਲ ਦੇ ਨਾਲ ਖਤਮ ਕਰਾਈ ਗਈ ਆ, ਉਹੋ ਜਿਹਾ Canada ਪੋਸਟ ਦੇ ਮਾਮਲੇ ਵਿੱਚ ਕਰਨ ਦੀ ਹਾਲ ਦੀ ਘੜੀ ਉਹ ਕਹਿੰਦੇ ਕੋਈ ਜਿਹੜੀ ਆ ਉਹ ਲੋੜ ਨਹੀਂ ਸਮਝੀ ਜਾ ਰਹੀ। ਉਹ ਕਹਿੰਦੇ ਵੀ ਅਸੀਂ ਹੋਰ ਰਾਹ ਦੇਖਾਂਗੇ, ਨੈਗੋਸ਼ੀਏਸ਼ਨਸ ਕਰਾਂਗੇ, ਗੱਲਬਾਤ ਕਰਾਂਗੇ, ਪਰ ਹਾਲੇ ਇਸ ਰਾਹ ਤੁਰਨ ਦੀ ਗੱਲ ਜਿਹੜੀ ਆ ਸਾਡੀ ਸਮਝ ਦੇ ਵਿੱਚ ਨਹੀਂ ਆ ਰਹੀ ਆ। ਸੋ ਮਤਲਬ ਕੀ ਆ ਵੀ ਗੱਲਬਾਤ ਤਰੀਕੇ ਦੇ ਨਾਲ ਹੀ ਦੋਵਾਂ ਧਿਰਾਂ ਨੂੰ ਪ੍ਰੇਰਿਤ ਕੀਤਾ ਜਾਊਗਾ ਕਿ ਕਿਸੇ ਲੈਣ ਦੇਣ ਕਰਕੇ ਜਿਹੜੀ ਹੜਤਾਲ ਮੁਕਾਈ ਜਾਵੇ ਤਾਂ ਕਿ ਲੋਕ ਸੌਖੇ ਹੋ ਜਾਣ। Canada ਪੋਸਟ ਨੇ ਲੋਕਾਂ ਨੂੰ ਇਹ ਆਖਿਆ ਕਿ ਬਹੁਤ ਸਾਰੀ ਮੇਲ ਜਿਹੜੀ ਆ ਹੁਣ ਆ ਨਹੀਂ ਸਕਣੀ। ਜਿਹੜੀ ਮੇਲ ਤੁਹਾਡੇ ਮਤਲਬ ਡੱਬਿਆਂ 'ਚ ਪੈ ਵੀ ਚੁੱਕੀ ਆ, ਆਲਰੇਡੀ ਪੋਸਟ ਆਫਿਸ ਦੇ ਵਿੱਚ ਪਹੁੰਚ ਚੁੱਕੀ ਆ, ਉਹ ਵੀ ਡਿਲੀਵਰ ਨਹੀਂ ਹੋਣੀ। ਕੋਈ ਬਹੁਤ ਜ਼ਰੂਰੀ ਸਮਾਨ ਆ ਜਿਹੜਾ ਲੱਗਦਾ ਵੀ Canada ਪੋਸਟ ਨੂੰ ਵੀ ਡਿਲੀਵਰ ਕਰਨਾ ਜ਼ਰੂਰੀ ਆ ਕਿਸੇ ਵਾਸਤੇ, ਉਹੀ ਡਿਲੀਵਰ ਕੀਤਾ ਜਾਊਗਾ। ਤੇ ਉਹਨਾਂ ਨੇ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ Canada ਪੋਸਟ ਨੇ ਕਿ ਜੇਕਰ ਤੁਸੀਂ ਆਪਣਾ ਹੁਣ ਸਮਾਨ ਭੇਜਣਾ ਤਾਂ Canada ਪੋਸਟ ਦੀ ਬਜਾਏ ਹੋਰ ਕਰੀਅਰਸ ਜਿਹੜੇ ਆ ਉਹਨਾਂ ਦੀ ਵਰਤੋਂ ਕਰੋ। Canada ਦੇ ਵਿੱਚ ਅੱਜ ਕੱਲ੍ਹ ਬਹੁਤ ਕੁਛ ਜਿਹੜਾ ਜੀ ਉਹ Canada ਪੋਸਟ ਰਾਹੀਂ ਮੰਗਾਇਆ ਜਾਂਦਾ, ਕਿਉਂਕਿ ਅੱਜ ਕੱਲ੍ਹ ਔਨਲਾਈਨ ਸ਼ੋਪਿੰਗ ਦਾ ਰਿਵਾਜ਼ ਬਹੁਤ ਆ ਅਤੇ ਉਹਦੇ ਵਾਸਤੇ ਇਹ ਸੇਵਾਵਾਂ ਵਰਤੀਆਂ ਜਾਂਦੀਆਂ ਸੀ। ਹੁਣ ਉਹਨਾਂ ਦੀ ਥਾਂ ਦੇ ਉੱਤੇ ਕੋਰੀਅਰ ਸਰਵਿਸਿਜ਼ ਜਿਹੜੀਆਂ ਉਹ ਇਹ ਸੇਵਾਵਾਂ ਪ੍ਰਦਾਨ ਕਰਨਗੀਆਂ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਰੈਵਨਿਊ ਏਜੰਸੀ ਦੀ। Canada ਦਾ ਜਿਹੜਾ ਇਨਕਮ ਟੈਕਸ ਵਿਭਾਗ ਹੈ ਜੀ, ਉਹ ਕਹਿੰਦੇ ਵੀ ਅਸੀਂ 600 ਨੌਕਰੀਆਂ ਖਤਮ ਕਰ ਰਹੇ ਹਾਂ। ਇਹ ਨੌਕਰੀਆਂ ਉਹ ਨੇ ਜਿਹੜੀਆਂ ਇੱਕ ਸਾਲ ਵਾਸਤੇ ਜਿਹੜੀਆਂ ਰੱਖੀਆਂ ਗਈਆਂ ਸੀਗੀਆਂ, 600 ਬੰਦਾ ਹਾਇਰ ਕੀਤਾ ਗਿਆ ਸੀਗਾ ਅਤੇ ਉਹ ਇਸ ਕਰਕੇ ਕਹਿੰਦੇ ਵੀ ਇਹਨਾਂ ਨੂੰ ਹੁਣ ਰੱਖਣ ਦੀ ਲੋੜ ਨਹੀਂ ਕਿਉਂਕਿ ਕੰਮ ਸਾਡਾ ਮੁੱਕ ਗਿਆ ਆ। ਜ਼ਿਆਦਾ ਕਰਕੇ ਜਿਹੜੇ ਕੋਵਿਡ ਦੇ ਦੌਰਾਨ ਭੱਤੇ ਦਿੱਤੇ ਗਏ ਸੀਗੇ, ਰਕਮਾਂ ਵੰਡੀਆਂ ਗਈਆਂ ਸੀਗੀਆਂ, ਉਹਨਾਂ ਦਾ ਆਡਿਟ ਕਰਨ ਵਾਸਤੇ, ਉਹਨਾਂ ਦਾ ਹਿਸਾਬ ਕਿਤਾਬ ਕਰਨ ਵਾਸਤੇ ਇਹ 600 ਕਰਮਚਾਰੀ ਰੱਖੇ ਗਏ ਸੀਗੇ। ਉਹ ਹੁਣ ਕਹਿੰਦੇ ਮੁੱਖ ਤੌਰ ਦੇ ਉੱਤੇ ਕੰਮ ਕਾਰ ਨਿਬੜ ਚੁੱਕਾ ਆ, ਇਸ ਵਾਸਤੇ ਸਾਨੂੰ ਹੁਣ ਇਹਨਾਂ ਕਾਮਿਆਂ ਦੀ ਲੋੜ ਨਹੀਂ। ਵੈਸੇ ਅੱਧ ਦਸੰਬਰ ਤੱਕ ਇਹਨਾਂ ਦੇ ਨਾਲ ਕੰਟਰੈਕਟ ਸੀਗਾ, ਪਰ ਹੁਣ ਤੋਂ ਇਹਨਾਂ ਨੂੰ 4 ਹਫ਼ਤੇ ਦਾ ਨੋਟਿਸ ਦੇ ਕੇ ਦੱਸ ਦਿੱਤਾ ਗਿਆ ਵੀ ਤੁਹਾਡੀ ਹੁਣ ਲੋੜ ਨਹੀਂ ਆ, ਤੁਸੀਂ ਹੋਰ ਕੰਮ ਲੱਭ ਸਕਦੇ ਆ। ਸੋ ਮਤਲਬ ਕੀ ਹੈ ਜੀ ਵੀ Canada ਦੇ ਵਿੱਚ ਕੰਮ ਜਿਹੜਾ ਆ ਹੌਲੀ ਹੌਲੀ ਸਾਰੇ ਪਾਸੇ ਘਟ ਰਿਹਾ ਆ। ਟਰੱਕਿੰਗ ਇੰਡਸਟਰੀ ਪਹਿਲਾਂ ਹੀ ਬੜੀ ਸਲੋਅ ਚੱਲ ਰਹੀ ਆ, ਕੰਸਟਰਕਸ਼ਨ ਇੰਡਸਟਰੀ ਬੜੀ ਸਲੋਅ ਚੱਲ ਰਹੀ ਆ, ਰੈਸਟੋਰੈਂਟ ਇੰਡਸਟਰੀ ਵੀ ਦੱਸਣ ਲੱਗ ਪਈ ਆ ਵੀ ਅੱਗੇ ਵਾਲੀ ਗੱਲ ਹੈ ਨਹੀਂ ਗੀ, ਲੋਕ ਬੜਾ ਸੋਚ ਸਮਝ ਕੇ ਪੈਸਾ ਖਰਚ ਰਹੇ ਆ ਖਾਣ ਵੇਲੇ ਵੀ। ਅਤੇ ਹੁਣ ਤਾਂ ਫਿਰ ਗੱਲ ਕਹਿ ਲਓ ਵੀ ਉੱਪਰ IT ਤੱਕ ਅਤੇ ਇੱਧਰ Canada ਰੈਵਨਿਊ ਤੱਕ ਪਹੁੰਚ ਗਿਆ ਵੀ Canada ਰੈਵਨਿਊ ਏਜੰਸੀ ਸਰਕਾਰੀ ਵਿਭਾਗ ਆ, ਉਹਨਾਂ ਨੂੰ ਵੀ ਬੰਦੇ ਨਹੀਂ ਚਾਹੀਦੇ। 600 ਬੰਦਾ ਜਿਹੜਾ ਜੀ ਉਹ ਨੌਕਰੀ 'ਚੋਂ ਕੱਢ ਦਿੱਤਾ ਜਾਣਾ। ਅਖੀਰ ਦੇ ਵਿੱਚ ਗੱਲਬਾਤ ਕਰੀਏ ਆਪਾਂ ਰੂਸ ਯੂਕਰੇਨ ਯੁੱਧ ਦੀ। ਜਿਵੇਂ ਆਪਾਂ ਪਹਿਲਾਂ ਵੀ ਗੱਲਾਂ ਬਾਤਾਂ ਕਰਦੇ ਰਹੇ ਹਾਂ ਕਿ ਅਮਰੀਕਾ ਦੀ ਚੋਣ ਨਹੀਂ ਹੈਗੀ ਰਾਸ਼ਟਰਪਤੀ ਦੀ, ਪੂਰੀ ਦੁਨੀਆ ਦੀ ਚੋਣ ਆ। ਇਹਨੇ ਦੁਨੀਆ ਭਰ ਦੇ ਵਿੱਚ ਵੱਖਰੀ ਤਰ੍ਹਾਂ ਦੇ ਪ੍ਰਭਾਵ ਪਾਉਣੇ ਆ। ਸੋ ਉਹੀ ਗੱਲ ਜਿਹੜੀ ਆ ਨਜ਼ਰ ਆ ਰਹੀ ਆ। ਇੱਕ ਵੱਡਾ ਮੁੱਦਾ ਆ ਰੂਸ ਯੂਕਰੇਨ ਯੁੱਧ। ਟਰੰਪ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀ ਵੀ ਜੇ ਮੈਂ ਰਾਸ਼ਟਰਪਤੀ ਬਣ ਗਿਆ ਤਾਂ ਇੱਕ ਦਿਨ ਦੇ ਵਿੱਚ ਯੁੱਧ ਜਿਹੜਾ ਜੀ ਖਤਮ ਕਰਾ ਦੂੰਗਾ। ਸੋ ਹਜੇ ਉਹਨਾਂ ਨੇ ਰਾਸ਼ਟਰਪਤੀ ਬਣਨਾ ਆ, 20 ਜਨਵਰੀ ਨੂੰ ਉਹਨਾਂ ਨੇ ਅਹੁਦਾ ਸੰਭਾਲਣਾ ਆ, ਪਰ ਇਸ ਸੰਬੰਧੀ ਆਲਰੇਡੀ ਕੋਸ਼ਿਸ਼ਾਂ ਸ਼ੁਰੂ ਹੋ ਚੁੱਕੀਆਂ ਆ। ਰੂਸ ਦੇ ਰਾਸ਼ਟਰਪਤੀ ਪੁਤਿਨ ਜਿਹੜੇ ਆ, ਉਹਨਾਂ ਦੇ ਉੱਤੇ ਕਾਫੀ ਪਾਬੰਦੀਆਂ ਰੂਸ ਦੇ ਉੱਤੇ, ਉਹਨਾਂ ਦੇ ਅਮੀਰਾਂ ਦੇ ਉੱਤੇ, ਖੁਦ ਰਾਸ਼ਟਰਪਤੀ ਦੇ ਉੱਤੇ ਲਾਤੀਆਂ ਸੀ ਪੱਛਮੀ ਮੁਲਕਾਂ ਨੇ, ਜਿਹਦੇ ਨਾਲ ਰੂਸ ਦੀ ਕਾਫੀ ਢਿੰਬਰੀ ਟਾਈਟ ਕੀਤੀ ਗਈ ਸੀਗੀ। ਪਰ ਹੁਣ ਉਹਨਾਂ ਨਾਲ ਦੁਬਾਰਾ ਗੱਲਬਾਤ ਦਾ ਚੈਨਲ ਸ਼ੁਰੂ ਕੀਤਾ ਗਿਆ। ਦਸੰਬਰ 2022 ਅਖੀਰੀ ਵਾਰ ਪੱਛਮੀ ਮੁਲਕਾਂ ਵੱਲੋਂ, ਨੈਟੋ ਵੱਲੋਂ ਕਿਸੇ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ, ਮਤਲਬ ਕਿ ਗੱਲਬਾਤ ਵੀ ਤੋੜ ਲਈ ਸੀਗੀ। ਪਰ ਹੁਣ ਦੁਬਾਰਾ ਗੱਲਬਾਤ ਸ਼ੁਰੂ ਕੀਤੀ ਗਈ ਆ। ਇਹ ਗੱਲਬਾਤ ਸ਼ੁਰੂ ਕਰਨ ਦੇ ਵਾਸਤੇ ਜਰਮਨੀ ਦੇ ਜਿਹੜੇ ਚਾਂਸਲਰ ਨੇ, ਜਰਮਨੀ ਦੇ ਆਗੂ ਆ ਓਲਫ ਸ਼ੋਲਜ਼, ਉਹਨਾਂ ਨੂੰ ਚੁਣਿਆ ਗਿਆ। ਦੱਸਿਆ ਜਾਂਦਾ ਕਿ ਟਰੰਪ ਨੇ ਇਹ ਜਿਹੜੀ ਜ਼ਿੰਮੇਵਾਰੀ ਆ ਜਰਮਨ ਆਪਣੇ ਕਾਊਂਟਰ ਪਾਰਟ ਨੂੰ ਸੌਂਪੀ ਆ ਵੀ ਤੁਸੀਂ ਗੱਲਬਾਤ ਸ਼ੁਰੂ ਕਰੋ ਤਾਂ ਕਿ ਆਪਾਂ ਗੱਲਬਾਤ ਜ਼ਰੀਏ ਇਹ ਯੁੱਧ ਜਿਹੜਾ ਆ ਨਿਬੇੜੀਏ। ਸੋ ਉਹਨਾਂ ਦੇ ਇਸ਼ਾਰੇ ਦੇ ਉੱਤੇ ਫਿਰ ਜਿਹੜੇ ਜਰਮਨ ਦੇ ਚਾਂਸਲਰ ਨੇ, ਉਹਨਾਂ ਨੇ ਪੁਤਿਨ ਦੇ ਨਾਲ ਤਕਰੀਬਨ 1 ਘੰਟਾ ਗੱਲ ਕੀਤੀ ਆ। ਗੱਲ ਸ਼ੁਰੂ ਹੋਣ ਤੋਂ ਪਹਿਲਾਂ ਸਰਕਾਰੀ ਤੌਰ ਦੇ ਉੱਤੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਕਿਹਾ ਵੀ ਇਹ ਗੱਲਬਾਤ ਸ਼ੁਰੂ ਕਰਨੀ ਇੱਕ ਤਰੀਕੇ ਦੇ ਨਾਲ ਰੂਸ ਨੂੰ ਟੌਨਿਕ ਦੇਣਾ ਆ, ਰੂਸ ਦੇ ਰਾਸ਼ਟਰਪਤੀ ਪੁਤਿਨ ਨੂੰ ਮਹੱਤਵ ਦੇਣਾ ਆ, ਜਿਹੜਾ ਕਿ ਪਹਿਲਾਂ ਆਪਾਂ ਆਈਸੋਲੇਟ ਕਰ ਦਿੱਤਾ ਸੀ, ਅਲੱਗ ਥਲੱਗ ਕਰ ਦਿੱਤਾ ਸੀ, ਦੁਬਾਰਾ ਉਹਦੀ ਵੁੱਕਤ, ਉਹਦਾ ਮਹੱਤਵ ਵਧਾਉਣ ਵਾਲੀ ਗੱਲ ਆ ਵੀ ਇਹਦਾ ਨੁਕਸਾਨ ਹੋਊਗਾ। ਪਰ ਉਹਦੀ ਗੱਲ ਅਣਸੁਣੀ ਕਰਕੇ ਜਿਹੜਾ ਜੀ ਉਹ ਗੱਲਬਾਤ ਸ਼ੁਰੂ ਕੀਤੀ ਗਈ। ਜਰਮਨ ਦੇ ਚਾਂਸਲਰ ਓਲਫ ਸ਼ੋਲਜ਼ ਵੱਲੋਂ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਯੂਕਰੇਨ ਦੇ ਮੁੱਦੇ ਤੇ ਤਕਰੀਬਨ 1 ਘੰਟਾ ਗੱਲਬਾਤ ਕੀਤੀ ਆ। ਇਹਦੇ ਬਾਰੇ ਰੂਸੀ ਏਜੰਸੀਆਂ ਇਹ ਕਹਿ ਰਹੀਆਂ ਕਿ ਗੱਲਬਾਤ ਦਾ ਮੁੱਖ ਮੁੱਦਾ ਇਹੀ ਰਿਹਾ ਵੀ ਆਪਾਂ ਇਹ ਗੱਲਬਾਤ ਦੇ ਨਾਲ ਕਿੱਦਾਂ ਮਸਲਾ ਨਜਿੱਠਣਾ ਆ, ਇਹ ਯੁੱਧ ਬੰਦ ਕਿੱਦਾਂ ਕਰਨਾ ਆ। ਰੂਸ ਵੱਲੋਂ ਇਸ ਗੱਲਬਾਤ ਵਿੱਚ ਕਲੀਅਰ ਇਹ ਕੀਤਾ ਗਿਆ ਵੀ ਅਸੀਂ ਗੱਲਬਾਤ ਲਈ ਤਿਆਰ ਆ, ਇੱਕ ਤਾਂ ਸਾਡੇ ਤੇ ਲੱਗੀਆਂ ਪਾਬੰਦੀਆਂ ਜਿਹੜੀਆਂ ਤੁਰੰਤ ਹਟਾਈਆਂ ਜਾਣ ਤੇ ਦੂਜੀ ਗੱਲ, ਗੱਲਬਾਤ ਹੁਣ ਉਹਨਾਂ ਹੱਦਾਂ ਤੇ ਹੋਊਗੀ ਜਿਹੜੀਆਂ ਨਵੀਆਂ ਬਣ ਗਈਆਂ। ਆਪਾਂ ਜਾਣਦੇ ਹਾਂ ਕਿ ਰੂਸ ਨੇ ਯੂਕਰੇਨ ਤੇ ਹਮਲਾ ਕਰਕੇ ਯੂਕਰੇਨ ਦਾ ਬਹੁਤ ਸਾਰਾ ਇਲਾਕਾ ਨੱਪ ਲਿਆ ਆ। ਸੋ ਉਹ ਕਹਿੰਦੇ ਵੀ ਜਿਹੜੀ ਗੱਲਬਾਤ ਹੋਊਗੀ ਉਹ ਨਵੀਆਂ ਹੱਦਾਂ ਤੇ ਹੋਊਗੀ, ਮਤਲਬ ਜਿਹੜਾ ਇਲਾਕਾ ਅਸੀਂ ਨੱਪ ਲਿਆ ਉਹ ਨੱਪ ਲਿਆ, ਉਦੋਂ ਬਾਅਦ ਆਪਾਂ ਯੁੱਧਬੰਦੀ ਕਰ ਸਕਦੇ ਹਾਂ। ਇਹੀ ਕੁਝ ਭਾਰਤ ਚੀਨ ਮਾਮਲੇ ਵਿੱਚ ਹੋਇਆ। ਚੀਨ ਨੇ ਭਾਰਤ ਦਾ 22,000 ਸਕੁਏਅਰ ਮੀਲ ਇਲਾਕਾ ਨੱਪਿਆ ਹੋਇਆ ਆ। ਹੁਣ ਭਾਰਤ ਨੇ ਜਿਹੜੀ ਗੱਲਬਾਤ ਕੀਤੀ ਆ ਉਹ ਇਸੇ ਸ਼ਰਤ ਤੇ ਕੀਤੀ ਆ ਵੀ ਜਿਹੜਾ ਤੁਸੀਂ ਨੱਪ ਲਿਆ ਨੱਪ ਲਿਆ, ਹੁਣ ਨਵੀਆਂ ਹੱਦਾਂ ਦੇ ਉੱਤੇ ਗੱਲ ਕਰ ਲਓ। ਇਸ ਤੋਂ ਪਹਿਲਾਂ ਨਹਿਰੂ ਵੇਲੇ ਦਾ ਬਹੁਤ ਸਾਰਾ ਅਕਸਾਈ ਚੀਨ ਦਾ ਇਲਾਕਾ ਗਵਾ ਚੁੱਕਿਆ ਭਾਰਤ। ਉਹੀ ਫਾਰਮੂਲਾ ਹੁਣ ਰੂਸ ਯੂਕਰੇਨ ਦੇ ਯੁੱਧ ਦੇ ਉੱਤੇ ਵਰਤਣ ਦੀ ਗੱਲ ਹੋ ਰਹੀ ਆ ਵੀ ਜਿਹੜੀ ਚੀਜ਼ ਜਿੱਕੋ ਹੈਗੀ ਆ ਉੱਥੇ ਹੀ ਸ਼ਾਂਤੀ ਕਰ ਲਓ। ਹੁਣ ਗੱਲ ਇਹ ਆ ਵੀ ਅਮਰੀਕਾ ਤੇ ਯੂਰਪ ਤਾਂ ਸ਼ਾਂਤੀ ਕਰ ਲੈਣਗੇ ਤੇ ਪਰ ਯੂਕਰੇਨ ਦਾ ਕੀ ਰਹਿ ਗਿਆ ਇਹਦੇ ਵਿੱਚ? ਸੋ ਯੂਕਰੇਨੀ ਰਾਸ਼ਟਰਪਤੀ ਜਿਹੜੇ ਜ਼ੈਲੈਂਸਕੀ ਨੇ ਉਹ ਵਾਰ-ਵਾਰ ਪੁੱਟ ਰਹੇ ਆ। ਉਹ ਕਹਿੰਦੇ ਵੀ ਵਲਾਦੀਮੀਰ ਪੁਤਿਨ ਦੇ ਨਾਲ ਗੱਲਬਾਤ ਦਾ ਦੌਰ ਸ਼ੁਰੂ ਕਰਕੇ ਉਹਨੂੰ ਤੁਸੀਂ ਮਹੱਤਵ ਦੇ ਦਿੱਤਾ ਆ, ਤੁਸੀਂ ਇੱਕ ਪੰਡੋਰਾ ਬਾਕਸ ਖੋਲ੍ਹ ਲਿਆ, ਯਾਨੀ ਕਿ ਉਹ ਕਹਿੰਦੇ ਵੀ ਇਹੋ ਜਿਹੀ ਤੁਸੀਂ ਹੁਣ ਪੋਟਲੀ ਖੋਲ੍ਹ ਲਈ ਆ ਜਿਹਦੇ ਤੋਂ ਬਾਅਦ ਹੋਰ ਮੁਲਕਾਂ ਨੇ ਵੀ ਉਹਦੇ ਨਾਲ ਗੱਲ ਸ਼ੁਰੂ ਕਰ ਲੈਣੀ ਆ। ਆਪਾਂ ਉਹਨੂੰ ਇੱਕ ਤਰੀਕੇ ਦੇ ਨਾਲ ਛੇਕਿਆ ਹੋਇਆ ਸੀਗਾ ਵੀ ਉਹਦੇ ਨਾਲ ਗੱਲ ਨਹੀਂ ਕਰਨੀ ਹੈਗੀ ਤੇ ਪੱਛਮੀ ਮੁਲਕ ਜਿਹੜੇ ਸਣੇ ਅਮਰੀਕਾ ਯੂਕਰੇਨ ਨੂੰ ਹਥਿਆਰ ਦੇ ਰਹੇ ਸੀਗੇ, ਟੈਕਨੋਲੋਜੀ ਦੇ ਰਹੇ ਸੀ ਵੀ ਆਪਾਂ ਰੂਸ ਦਾ ਮੂੰਹ ਭੰਨਣਾ ਆ। ਤੇ ਇੱਕ ਵਾਰੀ ਤਾਂ ਇੱਦਾਂ ਲੱਗਣ ਲੱਗ ਪਿਆ ਸੀ ਵੀ ਖਰੇ ਯੂਕਰੇਨ ਨੇ ਰੂਸ ਨੂੰ ਹਰਾ ਹੀ ਦੇਣਾ ਆ, ਕਿਉਂਕਿ ਯੂਕਰੇਨ ਜਿਹੜਾ ਰੂਸ ਦੇ ਇਲਾਕਿਆਂ 'ਚ ਹਮਲੇ ਕਰਨ ਲੱਗ ਪਿਆ ਸੀ। ਉਹ ਕਹਿੰਦੇ ਹੁਣ ਗੱਲਬਾਤ ਜਦੋਂ ਤੁਸੀਂ ਸ਼ੁਰੂ ਕਰ ਲਈ ਹੈ ਇੱਕ ਵਾਰੀ ਅਮਰੀਕਾ ਦੇ ਕਹੇ ਤੇ ਜਰਮਨੀ ਵਾਲਿਆਂ ਨੇ, ਤਾਂ ਫਿਰ ਬਾਕੀ ਮੁਲਕ ਵੀ ਗੱਲਬਾਤ ਕਰਨਗੇ। ਉਹਦੇ ਨਾਲ ਰੂਸ ਜਿਹੜਾ ਕਮਜ਼ੋਰ ਹੋ ਗਿਆ ਸੀ, ਇਕੱਲਾ ਰਹਿ ਗਿਆ ਸੀ, ਉਹਨੂੰ ਤਾਕਤ ਮਿਲ ਜਾਣੀ ਆ ਤੇ ਸਾਡਾ ਨੁਕਸਾਨ ਹੋ ਜਾਣਾ। ਸੋ ਕੁੱਲ ਮਿਲਾ ਕੇ ਗੱਲ ਇਹੀ ਹੈ ਵੀ ਯੂਕਰੇਨ ਦਾ ਨੁਕਸਾਨ ਲਗਭਗ ਹੋਣਾ ਤੈਅ ਆ, ਕਿਉਂਕਿ ਯੂਰਪ ਵੀ ਅੱਕਾ ਬੈਠਾ ਆ, ਇੱਧਰੋਂ ਅਮਰੀਕਾ ਦੀ ਜਿਹੜੀ ਨੀਤੀ ਉਹ ਵੀ ਇਹੀ ਆ ਕਿ ਯੁੱਧ ਬੰਦ ਕਰੋ ਤੇ ਜੋ ਨੁਕਸਾਨ ਹੋਇਆ ਉਹਨੂੰ ਚੁੱਪ ਕਰਕੇ ਭੁੱਲ ਜਾਓ ਤੇ ਜਿਹੜੀਆਂ ਹੱਦਾਂ ਨਵੀਆਂ ਹੈਗੀਆਂ ਉਹਨੂੰ ਮੰਨ ਲਓ। ਸੋ ਇਸ ਕਰਕੇ ਜਿਹੜਾ ਆ ਜੀ ਉਹ ਜ਼ੈਲੈਂਸਕੀ ਜਿਹੜੇ ਯੂਕਰੇਨੀ ਰਾਸ਼ਟਰਪਤੀ ਆ, ਉਹ ਚਾਹੁੰਦੇ ਨਹੀਂ ਵੀ ਪੱਛਮੀ ਮੁਲਕ ਇਹ ਗੱਲਬਾਤ ਸ਼ੁਰੂ ਕਰਨ। ਪਰ ਗੱਲ ਆ ਵੀ ਜਦੋਂ ਤੁਹਾਡੇ ਪਿੱਛੇ ਜਿਹੜੇ ਖੜ੍ਹੇ ਤਕੜੇ ਲੋਕ ਆ, ਜਿਨ੍ਹਾਂ ਨੇ ਤੁਹਾਨੂੰ ਪੈਸਾ ਦੇਣਾ, ਤੁਹਾਨੂੰ ਕਰਜ਼ਾ ਦੇਣਾ ਤੇ ਜਿਨ੍ਹਾਂ ਨੇ ਤੁਹਾਨੂੰ ਅਸਲਾ ਦੇਣਾ, ਉਹੀ ਮੁੱਕਰੀ ਜਾਂਦੇ ਆ, ਤਾਂ ਫਿਰ ਮੂਹਰੇ ਲੜਨ ਵਾਲਾ ਹੁਣ ਕੀ ਕਰੂਗਾ? ਸੋ ਇੱਥੋਂ ਇੱਕ ਸਬਕ ਮਿਲਦਾ ਵੀ ਕਿਸੇ ਬੇਗਾਨੀ ਸ਼ਹਿ ਦੇ ਉੱਤੇ ਮੁੱਛਾਂ ਨਹੀਂ ਮਨਾ ਲਈਦੀਆਂ ਹੁੰਦੀਆਂ। ਇਹ ਨੀਤੀਆਂ ਜਿਹੜੀਆਂ ਆ ਵੱਡੇ ਪੱਧਰ ਦੇ ਉੱਤੇ ਬਦਲ ਜਾਂਦੀਆਂ ਹੁੰਦੀਆਂ। ਸੋ ਯੂਕਰੇਨ ਜਿਹੜਾ ਸਾਰਾ ਢਹਾ ਲਿਆ ਜ਼ੈਲੈਂਸਕੀ ਨੇ ਮਗਰ ਲੱਗ ਕੇ, ਤੇ ਹੁਣ ਜਿਹੜੇ ਮਗਰ ਖੜ੍ਹੇ ਸੀਗੇ ਉਹ ਲੜਨ ਵਾਲੇ ਦੇ ਨਾਲ ਸਮਝੌਤਾ ਕਰਨ ਲਈ ਤਿਆਰ ਹੋ ਗਏ ਆ। ਸੋ ਹੋਰ ਕੌਮਾਂ ਨੂੰ, ਹੋਰ ਮੁਲਕਾਂ ਨੂੰ ਵੀ ਇਹਨਾਂ ਗੱਲਾਂ ਤੋਂ ਸੇਧ ਲੈਣ ਦੀ ਲੋੜ ਆ। ਸੋ ਇਹਦੇ ਨਾਲ ਜਿੱਥੇ ਚਲੋ ਯੂਕਰੇਨ ਦਾ ਨੁਕਸਾਨ ਤਾਂ ਹੋਣਾ ਹੀ ਹੋਣਾ ਆ, ਪਰ ਇਹਦੇ ਨਾਲ ਜੇਕਰ ਯੁੱਧਬੰਦੀ ਹੁੰਦੀ ਆ ਤੇ ਯੂਕਰੇਨ ਜਿਹੜਾ ਆ ਉਹਦੇ ਵੱਲ ਪਿੱਠ ਕਰ ਲਈ ਜਾਂਦੀ ਆ ਇਸ ਤਰੀਕੇ, ਤਾਂ ਪੱਛਮੀ ਮੁਲਕਾਂ ਦਾ ਵੀ ਤਾਂ ਅਮਰੀਕਾ ਦਾ ਵੀ ਘਟਾਅ ਹੋਣਾ ਆ। ਇਹਨਾਂ ਦੀ ਵੀ ਦੁਨੀਆ ਦੇ ਵਿੱਚ ਵੁੱਕਤ ਜਿਹੜੀ ਆ ਉਹਦੇ ਉੱਤੇ ਸਵਾਲੀਆ ਨਿਸ਼ਾਨ ਲੱਗਣੇ ਆ ਵੀ ਕੱਲ੍ਹ ਨੂੰ ਮੁਲਕ ਇਹਨਾਂ ਦੇ ਯਕੀਨ ਕਰਨ ਲੱਗੇ ਸੋਚਿਆ ਕਰਨਗੇ ਵੀ ਅਸੀਂ ਇਹਨਾਂ ਦੇ ਮਗਰ ਲੱਗ ਕੇ ਕੋਈ ਹਮਲਾ ਕਰਾ ਦਿੱਤਾ ਜਾਂ ਕੋਈ ਲੜਾਈ ਕਿਸੇ ਨਾਲ ਵਿੱਢ ਲਈ, ਕੱਲ੍ਹ ਨੂੰ ਇਹਨਾਂ ਦੇ ਚੋਣਾਂ ਤੋਂ ਬਾਅਦ ਰਾਸ਼ਟਰਪਤੀ ਬਦਲ ਗਿਆ, ਸਾਨੂੰ ਕੀ ਪਤਾ ਵੀ ਮੁੜ ਕੇ ਜਿਹੜਾ ਨਵਾਂ ਰਾਸ਼ਟਰਪਤੀ ਬਣੂਗਾ ਉਹ ਸਾਡੇ ਮਗਰ ਖੜੂਗਾ ਜਾਂ ਨਹੀਂ। ਸੋ ਇਸ ਕਰਕੇ ਗੱਲਾਂ ਗਾਹਾਂ ਕ੍ਰੈਡੀਬਿਲਟੀ ਦੀਆਂ ਜਿਹੜੀਆਂ ਅਕਸ ਦੀਆਂ, ਇਮੇਜ ਦੀਆਂ ਹੋ ਗਈਆਂ ਆ। ਪਰ ਇਹ ਗੱਲ ਯਕੀਨੀ ਜਾਪਦੀ ਹੈ ਕਿ ਬੀਤੇ ਦੇ ਵਿੱਚ ਵੀ ਟਰੰਪ ਅਤੇ ਪੁਤਿਨ ਦੇ ਸੰਬੰਧ ਬਹੁਤ ਵਧੀਆ ਰਹੇ ਆ। ਜਿਹੜੀ ਉਹਨਾਂ ਵੱਲੋਂ ਇੰਟੈਲੀਜੈਂਸ ਦੀ ਚੀਫ ਲਾਈ ਗਈ ਆ ਤੁਲਸੀ ਗਬਾਰਡ, ਉਹਦੇ ਤਾਂ ਸਰੇਆਮ ਦੋਸ਼ ਲੱਗਦੇ ਰਹੇ ਆ ਕਿ ਉਹ ਰੂਸ ਦੇ ਰਾਸ਼ਟਰਪਤੀ ਪੁਤਿਨ ਅਤੇ ਸੀਰੀਆ ਦੇ ਰਾਸ਼ਟਰਪਤੀ ਅਸਦ ਦੇ ਨਾਲ ਨਿੱਘੇ ਸੰਬੰਧ ਰਹੇ ਆ। ਸੋ ਅਜਿਹੇ ਮਾਮਲੇ ਵਿੱਚ ਜੇਕਰ ਪੁਤਿਨ ਅਤੇ ਟਰੰਪ ਆਪਸ ਵਿੱਚ ਹੱਥ ਮਿਲਾ ਲੈਂਦੇ ਆ ਤਾਂ ਯੂਕਰੇਨ ਦਾ ਜਿਹੜਾ ਹਾਲ ਹੋਇਆ ਆ ਉਹਦੇ ਵਾਸਤੇ ਤਰਸ ਹੀ ਕੀਤਾ ਜਾ ਸਕਦਾ ਵੀ ਉਹਨੇ ਕਿਸੇ ਦੇ ਮਗਰ ਲੱਗ ਕੇ ਆਪਣਾ ਮੁਲਕ ਢਵਾ ਲਿਆ, ਨੁਕਸਾਨ ਕਰਾ ਲਿਆ ਤੇ ਹੁਣ ਉਹਦੀ ਜਿਹੜੀ ਆ ਬਾਂਹ ਛੱਡ ਦਿੱਤੀ ਗਈ ਆ। ਆਪਾਂ ਇੱਥੇ ਹੀ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।